ਸਿੱਖ ਕੌਮ ਦਾ ਇੱਕ ਹਿੱਸਾ ਸ਼ਰੇਆਮ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਖਾਲਿਸਤਾਨ ਦੇ ਖਿਲਾਫ ਹੈ ਤੇ ਨਾਲ ਹੀ khalsa panth ਦਾ ਹਿੰਦੂਕਰਨ ਕਰਾਉਣ ਲਈ ਸਰਗਰਮ ਹੈ। ਉਸ ਹਿੱਸੇ ਨੂੰ ਕੋਈ ਸ਼ਰਮ ਜਾਂ ਕੌਮ ਦਾ ਡਰ ਨਹੀਂ ਤੇ ਆਮ ਸਿੱਖ ਦੇ ਜਜ਼ਬਾਤ ਦੀ ਭੋਰਾ ਵੀ ਪਰਵਾਹ ਨਹੀਂ। ਉਹਨਾਂ ਨੂੰ ਭਾਰਤੀ ਨਿਜ਼ਾਮ ਦੀ ਸ਼ਹਿ ਉੱਤੇ ਆਪਣੀ ਕੌਮ ਨਾਲ ਗੱਦਾਰੀ ਦਾ ਪੂਰਾ ਫਖਰ ਹੈ। ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਕੌਮ ਦੇ ਹਿੱਤਾਂ ਦਾ ਘਾਣ ਕਰਕੇ ਨਜ਼ਾਰੇ ਮਾਣਦਿਆਂ ਦੇਖ ਕੇ, ਕੁਰਸੀਆਂ ਤੇ ਅਹੁਦਿਆਂ ਦਾ ਨਿੱਘ ਮਾਣਦਾ ਦੇਖ ਕੇ ਆਮ ਸਿੱਖਾਂ ਨੂੰ ਵੀ ਭਾਰਤੀ ਨਿਜ਼ਾਮ ਦੇ ਜ਼ੁਲਮ ਨੂੰ ਅੱਖੋਂ ਪਰੋਖੇ ਕਰਕੇ ਮੌਜਾਂ ਮਾਣਨ ਨੂੰ ਦਿਲ ਕਰਦਾ। ਹਕੂਮਤ ਨੂੰ ਤਸੱਲੀ ਹੈ ਕਿ ਸਿੱਖ ਹੌਲੀ-ਹੌਲੀ 84 ਭੁੱਲ ਰਹੇ ਨੇ। ਸਿੱਖ ਕੌਮ ਦਾ ਦੂਜਾ ਹਿੱਸਾ ਮੰਨ ਚੁੱਕਾ ਹੈ ਕਿ khalsa panth ਦੀ ਬੋਲੀ, ਧਰਮ ਤੇ ਸੱਭਿਆਚਾਰ ਦੇ ਬਚਾਅ ਲਈ ਖਾਲਿਸਤਾਨ ਜ਼ਰੂਰੀ ਹੈ, ਨਹੀਂ ਤਾਂ ਸਿੱਖ ਧਰਮ ਦਾ ਹਾਲ ਬੋਦੀਆਂ ਵਰਗਾ ਹੋ ਸਕਦਾ ਹੈ। ਇਹ ਹਿੱਸਾ ਗਿਣਤੀ ਪੱਖੋਂ ਘੱਟ ਜ਼ਰੂਰ ਹੈ, ਪਰ ਸਿਦਕ, ਕੁਰਬਾਨੀ ਤੇ ਚੜ੍ਹਦੀ ਕਲਾ ਦੇ ਜਜ਼ਬੇ ਤਹਿਤ ਭਾਰਤੀ ਨਿਜ਼ਾਮ ਲਈ ਬਿਪਤਾ ਬਣਿਆ ਹੋਇਆ ਹੈ। ਸਿੱਖ ਕੌਮ ਦੇ ਜਿਸ ਹਿੱਸੇ ਨੇ ਭਾਰਤੀ ਮੁੱਖ ਧਾਰਾ ਦੀ ਈਨ ਮੰਨੀ ਹੋਈ ਹੈ, ਉਹ ਹਿੱਸਾ ਖਾਲਿਸਤਾਨੀਆਂ ਲਈ ਹਿੰਦੁਸਤਾਨੀਆਂ ਨਾਲੋਂ ਵੀ ਵੱਧ ਬਿਪਤਾ ਪਾਉਂਦਾ ਹੈ। ਭਾਰਤ ਮਾਤਾ ਦੇ ਲਾਲ ਅਕਸਰ ਹੀ ਕਲਗੀਧਰ ਦੇ ਲਾਲਾਂ ਨੂੰ ਜਤਾਉਂਦੇ ਨੇ ਕਿ ਅਸੀਂ ਭਾਰਤ ਵਿੱਚ ਹੀ ਸੁਰੱਖਿਅਤ ਹਾਂ, ਤੁਸੀਂ ਤਾਂ ਭਾਰਤ ਦੇ ਦੁਸ਼ਮਣ ਮੁਲਕਾਂ ਨਾਲ ਮਿਲ ਕੇ ਦੇਸ਼ ਦੇ ਟੁਕੜੇ ਕਰਨ ਤਹਿਤ ਖਾਲਿਸਤਾਨ ਦੀ ਗੱਲ ਕਰਦੇ ਹੋ। ਇਹ ਭਾਰਤੀ ਮੁੱਖ ਧਾਰਾ ਵਾਲੇ ਸਿੱਖ ਕਹਿੰਦੇ ਨੇ ਕਿ ਹਿੰਦੂਆਂ ਤੇ ਹਿੰਦੁਸਤਾਨ ਵੱਲੋਂ ਸਿੱਖਾਂ ਨਾਲ ਜੋ ਜ਼ੁਲਮ, ਧੋਖੇ ਤੇ ਗੱਦਾਰੀ ਹੋਈ ਹੈ, ਉਹ ਆਮ ਵਰਤਾਰਾ ਹੈ ਤੇ ਐਡੀ ਗੱਲ ਨਹੀਂ ਕਿ ਅਸੀਂ ਨਹੁੰ ਮਾਸ ਦਾ ਰਿਸ਼ਤਾ ਖਤਮ ਕਰਕੇ ਖਾਲਿਸਤਾਨ ਦੀ ਗੱਲ ਕਰਨ ਲੱਗ ਜਾਈਏ। ਭਾਰਤੀ ਨਿਜ਼ਾਮ ਨੂੰ ਇਹਨਾਂ ਸਿੱਖਾਂ ਉੱਤੇ ਪੂਰਾ ਯਕੀਨ ਹੈ ਕਿ ਖਾਲਿਸਤਾਨ ਦੇ ਰਾਹ ਵਿੱਚ ਇਹ ਸਿੱਖ ਪਹਾੜ ਬਣ ਕੇ ਖੜ੍ਹੇ ਹਨ। ਜਦ ਵੀ ਖਾਲਿਸਤਾਨੀ ਧਿਰ ਵੱਲੋਂ ਹਿੰਦੁਸਤਾਨ ਵਿੱਚ ਹਿੰਦੂਆਂ ਵੱਲੋਂ ਸਿੱਖੀ ਦੇ ਹਿੰਦੂਕਰਨ ਦਾ ਵਿਰੋਧ ਹੁੰਦਾ ਹੈ, ਤਾਂ ਭਾਰਤੀ ਮੁੱਖ ਧਾਰਾ ਵਾਲੇ ਸਿੱਖ ਤੁਰੰਤ ਬ੍ਰਾਹਮਣਵਾਦੀ ਕਰਮਕਾਂਡ ਕਰਕੇ ਸਿੱਖਾਂ ਦਾ ਪੱਖ ਕਮਜ਼ੋਰ ਕਰਨ ਬਹਿ ਜਾਂਦੇ ਹਨ। ਉਸ ਮੌਕੇ ਖਾਲਸਾਈ ਸੋਚ ਵਾਲੇ ਸਿੱਖ ਆਸ ਕਰਦੇ ਨੇ ਕਿ akal takhat sahib ਤੋਂ ਸਿੱਖ ਰਹਿਤ ਮਰਿਆਦਾ ਦੀ ਗੱਲ ਹੋਵੇਗੀ ਤੇ ਬ੍ਰਾਹਮਣਵਾਦ ਦੇ ਝੰਡੇ ਚੁੱਕਣ ਵਾਲੇ ਸਿੱਖ ਨੂੰ ਲਾਹਨਤਾਂ ਪੈਣਗੀਆਂ, ਪਰ akal takhat sahib ਨੂੰ ਅਕਾਲੀਆਂ ਰਾਹੀਂ ਕਾਬੂ ਕਰੀ ਬੈਠੇ ਦਿੱਲੀ ਤੇ ਨਾਗਪੁਰ ਵਾਲੇ ਕੁਝ ਨਹੀਂ ਹੋਣ ਦਿੰਦੇ। ਹਿੰਦੁਸਤਾਨ ਜਿੰਦਾਬਾਦ ਵਾਲੇ ਸਿੱਖ ਦਿਨ ਰਾਤ ਭਾਰਤੀ ਨਿਜ਼ਾਮ ਦੀ ਸ਼ਹਿ ਉੱਤੇ ਖਾਲਿਸਤਾਨ ਵਿਰੋਧੀ ਮਾਹੌਲ ਸਿਰਜਣ ਦੇ ਨਾਲ ਨਾਲ ਪੂਰੀ ਜਿੱਦ ਫੜੀ ਬੈਠੇ ਨੇ ਕਿ ਖਾਲਿਸਤਾਨੀਆਂ ਨੂੰ ਬੇਦਿਲੀ ਦੇ ਦਰਿਆ ਵਿੱਚ ਰੋੜ੍ਹ ਦੇਣਾ ਹੈ ਤੇ ਮਾਯੂਸ ਕਰਕੇ ਉਦਾਸੀ ਦੇ ਸਮੁੰਦਰ ਵਿੱਚ ਡਬੋ ਦੇਣਾ ਹੈ ਤੇ ਇਹੋ ਜਿਹੇ ਦਿਨ ਲਿਆਉਣੇ ਨੇ ਕਿ ਕੋਈ ਖਾਲਸੇ ਤੇ ਖਾਲਿਸਤਾਨ ਦੀ ਗੱਲ ਨਾ ਕਰੇ ਤੇ ਖਾਲਿਸਤਾਨੀ ਸੋਚ ਵਾਲੇ ਸਿੱਖਾਂ ਤੋਂ ਲੁਕਦੇ ਬਚਦੇ ਫਿਰਨ। ਭਾਰਤੀ ਨਿਜ਼ਾਮ ਦੇ ਫੈਲਾਏ ਜਾਲ ਵਿੱਚ ਫਸੇ ਹੋਏ ਇਹ ਸਿੱਖ ਆਪਦੀ ਕੌਮ ਦੇ ਯੋਧਿਆਂ ਖਿਲਾਫ ਨਫ਼ਰਤ ਨਾਲ ਭਰੇ ਫਿਰਦੇ ਨੇ ਕਿ ਸਾਨੂੰ ਸਿੱਖੀ ਦਾ ਬੇੜਾ ਗਰਕ ਨਹੀਂ ਕਰਨ ਦਿੰਦੇ, ਸਿੱਖੀ ਦਾ ਭੋਗ ਨਹੀਂ ਪਾਉਣ ਦਿੰਦੇ। ਜਦ ਪੈਰ ਪੈਰ ਉੱਤੇ ਭਾਰਤੀ ਬਿਰਤਾਂਤ ਅਤੇ ਭਾਰਤੀ ਮੁੱਖ ਧਾਰਾ ਵਾਲੇ ਸਿੱਖ ਛਾਏ ਹੋਏ ਨੇ, ਤਾਂ ਖਾਲਿਸਤਾਨੀ ਸਿੱਖ ਤੂਫਾਨ ਦੇ ਉਲਟ ਕਿਸ਼ਤੀ ਚਲਾਉਣ ਲਈ ਜੂਝ ਰਹੇ ਨੇ। ਧੰਨ ਹੈ ਖਾਲਿਸਤਾਨੀਆਂ ਦਾ ਜਜ਼ਬਾ ਕਿ ਉਹ ਵਿਖੜੇ ਮਾਹੌਲ ਵਿੱਚ ਵੀ ਝੰਡਾ ਚੁੱਕੀ ਫਿਰਦੇ ਨੇ। ਖਾਲਿਸਤਾਨੀ ਧਿਰ ਦਾ ਹਾਲ ਦਸਮ ਪਾਤਸ਼ਾਹ ਦਾ ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜਾ ਸਾਹਿਬ ਦੇ ਵਿਚਕਾਰਲੇ ਵਕਤ ਨਾਲ ਮਿਲਦਾ ਹੈ। ਜਾਵੇ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਅਣਜਾਣੀ ਮੰਜ਼ਿਲ ਵੱਲ ਵਧ ਰਹੇ ਸੀ। ਵੋਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਦੇ ਵਿਛੋੜੇ ਪੈ ਗਿਆ ਉਸ ਵੇਲੇ ਦਾ ਸੁਣ ਲਿਓ ਹਾਲ ਜੀ। khalsa panth ਦੇ ਸੁਰੱਖਿਅਤ ਭਵਿੱਖ ਲਈ ਖਾਲਿਸਤਾਨ ਦੀ ਲੜਾਈ ਲੜਨ ਵਾਲਿਆਂ ਨੂੰ ਘੇਰਿਆ ਤੇ ਘੇਰਿਆ ਜਾ ਰਿਹਾ ਹੈ ਕਿ ਇਹ ਕਿਹੜੀ ਲੜਾਈ ਹੈ, ਛੱਡੋ ਇਹਨੂੰ, ਕੋਈ ਫਾਇਦਾ ਕੀ ਖੱਟਿਆ, ਇੰਨਾ ਨੁਕਸਾਨ ਹੋ ਗਿਆ। ਵਿਕਾਸ ਤੇ ਤਰੱਕੀ ਲਈ ਭਾਰਤੀ ਨਿਜ਼ਾਮ ਵਿੱਚ ਵੋਟਾਂ ਰਾਹੀਂ ਅਹੁਦੇ ਲਵੋ, ਕੌਮ ਦਾ ਕੁਝ ਸੋਚੋ। ਖਾਲਿਸਤਾਨ ਤਾਂ ਬਣਦਾ ਨਹੀਂ, ਪਰ ਤੁਸੀਂ ਐਵੇਂ ਹੀ ਸਾਡੇ ਲਈ ਬਿਪਤਾ ਵਧਾ ਰਹੇ ਹੋ। ਖਾਲਿਸਤਾਨ ਵਿਰੋਧੀ ਹਿੰਦੁਸਤਾਨੀ ਸਿੱਖ ਕਹਿ ਰਹੇ ਨੇ ਕਿ ਬਸ ਹੁਣ ਖਤਮ ਕਰੋ ਗੱਲ, ਭਾਰਤ ਵਿੱਚ ਹੀ ਰਹਿ ਕੇ ਵਕਤ ਟਪਾਉਣਾ ਸਿੱਖੋ। ਸਿੰਬੋਲਿਕ ਜਸਟਿਸ, ਸਟੇਟਲੈਸ ਨੇਸ਼ਨ, ਮੁਲਕ ਵਿਹੂਣੀ ਕੌਮ ਨੂੰ ਆਪਣਾ ਮੁਲਕ ਕਾਇਮ ਕਰਨ ਤੋਂ ਰੋਕ ਕੇ ਗੁਲਾਮ ਰਹਿਣ ਦੇ ਲਈ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਛਿੱਤਰ ਖਾ ਕੇ ਸ਼ਾਨ ਨਾਲ ਜਿਉਣਾ ਹੀ ਲੋਕਤੰਤਰ ਹੈ। ਸਵਾਲ ਤਾਂ ਕਰਨੇ ਬਣਦੇ ਨੇ ਭਾਰਤੀ ਨਿਜ਼ਾਮ ਦੇ ਹਮਾਇਤੀ ਸਿੱਖਾਂ ਨੂੰ ਕਿ ਇਸ ਤਰ੍ਹਾਂ ਕੌਮ ਬਚ ਸਕਦੀ ਹੈ? ਪਰ ਸਵਾਲ ਪੁੱਛਿਆ ਜਾ ਰਿਹਾ ਕੌਮ ਦੇ ਭਵਿੱਖ ਨੂੰ ਸੁਰੱਖਿਅਤ ਰੱਖਣ ਲਈ ਖਾਲਿਸਤਾਨ ਦੇ ਰਾਹ ਤੁਰੇ ਲੋਕਾਂ ਨੂੰ ਕਿ ਤੁਹਾਡੀ ਪ੍ਰਾਪਤੀ ਕੀ ਹੈ? ਕੌਮ ਦਾ ਘਾਣ ਕਰਾਉਣ ਵਾਲਿਆਂ ਨੂੰ ਕੋਈ ਸਵਾਲ ਨਹੀਂ, ਕੌਮ ਦੇ ਹਿੱਤਾਂ ਨੂੰ ਬਚਾਉਣ ਬਦਲੇ ਦਸ਼ੋਟੇ ਕੱਟਣ ਵਾਲਿਆਂ ਨੂੰ ਬਗੈਰ ਦੋਸ਼ ਤੋਂ ਫਾਹੇ ਟੰਗਿਆ ਜਾ ਰਿਹਾ। ਜਿਵੇਂ ਸਿੱਖ ਕੌਮ ਦੀ ਅਧੋਗਤੀ ਲਈ ਸਿਰਫ ਖਾਲਿਸਤਾਨੀ ਜ਼ਿੰਮੇਵਾਰ ਹੋਣ ਤੇ ਭਾਰਤੀ ਹਕੂਮਤ ਦਾ ਤੇ ਉਹਦੀ ਈਨ ਮੰਨ ਕੇ ਸਿੱਖ ਕੌਮ ਨਾਲ ਗੱਦਾਰੀ ਕਰਨ ਵਾਲਿਆਂ ਦਾ ਕੋਈ ਦੋਸ਼ ਹੀ ਨਾ ਹੋਵੇ। ਪਹਿਲਾਂ ਮੈਂ ਕਦੇ ਕਾਰ ਨਹੀਂ ਸੀ ਚਲਾਈ, ਫਿਰ ਸਿੱਖੀ, ਹੁਣ ਕਈ ਸਾਲ ਹੋ ਗਏ ਚਲਾ ਰਿਹਾ ਹਾਂ। ਬੜੀ ਵੇਰ ਕਾਰ ਚਲਾਉਂਦਿਆਂ ਗੜਬੜ ਹੋਈ ਹੈ, ਪਰ ਹਰ ਤਜਰਬਾ ਸਿੱਖ ਹੁੰਦਾ ਹੈ। ਗਲਤੀ ਕਰ ਕਰਕੇ ਡਰਾਈਵਿੰਗ ਸੁਧਰ ਰਹੀ ਹੈ। ਇਸੇ ਤਰ੍ਹਾਂ ਖਾਲਿਸਤਾਨ ਦੇ ਰਾਹ ਪੈਣ ਵਾਲਿਆਂ ਸਿੱਖਾਂ ਤੋਂ ਵੀ ਗਲਤੀਆਂ ਹੋਈਆਂ ਹੋਣਗੀਆਂ, ਗਲਤ ਫੈਸਲੇ ਤੇ ਗਲਤ ਕਦਮ ਚੁੱਕੇ ਗਏ ਹੋਣਗੇ, ਪਰ ਖਾਲਿਸਤਾਨੀ ਸਿੱਖ ਕੌਮ ਦੀ ਚੜ੍ਹਤ ਬਣਾਉਣ ਦੀ ਭਾਵਨਾ ਤਹਿਤ ਲੜ ਰਹੇ ਨੇ, ਜਦਕਿ ਹਿੰਦੁਸਤਾਨ ਜਿੰਦਾਬਾਦ ਵਾਲੇ ਸਿੱਖ ਉਸ ਨਿਜ਼ਾਮ ਦਾ ਹਿੱਸਾ ਹਨ ਜਿਸ ਦਾ ਮਕਸਦ ਸਿੱਖੀ ਦਾ ਖੁਰਾ ਖੋਜ ਮਿਟਾਉਣ ਤੇ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਦਰਸਾਉਣਾ ਹੈ। ਇਸ ਮੌਕੇ ਮੀਡੀਆ ਰਾਹੀਂ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਖਾਲਿਸਤਾਨੀ ਧਿਰ ਗਲਤ ਹੈ, ਬੇਲੋੜੀ ਹੈ ਤੇ ਕੋਈ ਪ੍ਰਾਪਤੀ ਨਹੀਂ ਕਰ ਸਕਦੀ, ਜਿਵੇਂ ਹਿੰਦੁਸਤਾਨੀ ਸਿੱਖਾਂ ਵਾਲੀ ਧਿਰ ਨੇ ਸਿੱਖ ਹਿੱਤਾਂ ਤੇ ਹੱਕ ਦੀ ਡਟ ਕੇ ਰਾਖੀ ਕਰਕੇ ਇਤਿਹਾਸ ਸਿਰਜਿਆ ਹੋਵੇ। ਹਕੀਕਤ ਇਹ ਹੈ ਕਿ ਭਾਰਤੀ ਹਕੂਮਤ ਦੀ ਪੁੱਛ ਬਣੇ ਸਿੱਖ ਜੇ ਭਾਰਤੀ ਨਿਜ਼ਾਮ ਤੋਂ ਸਿੱਖ ਕੌਮ ਦੇ ਹਿੱਤਾਂ ਦੀ ਰਾਖੀ ਕਰਨ ਕਰਾਉਣ ਵਿੱਚ ਸਫਲ ਰਹੇ ਹੁੰਦੇ ਤਾਂ ਖਾਲਿਸਤਾਨ ਦੀ ਗੱਲ ਹੀ ਨਹੀਂ ਸੀ ਹੋਣੀ। ਇਤਿਹਾਸਕ ਮਜ਼ਾਕ ਦੇਖੋ, ਭਾਰਤੀ ਨਿਜ਼ਾਮ ਨਾਲ ਖੜਨ ਵਾਲੇ ਜਿਹੜੇ ਸਿੱਖ ਆਪਣੀ ਕੌਮ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕੇ, ਹੁਣ ਖਾਲਿਸਤਾਨੀਆਂ ਨੂੰ ਪੁੱਛਦੇ ਫਿਰਦੇ ਨੇ ਕਿ ਤੁਸੀਂ ਕੌਮ ਲਈ ਕੀਤਾ ਕੀ ਹੈ। ਭਾਈ, ਖਾਲਿਸਤਾਨੀਆਂ ਦਾ ਹਿੰਦੀ ਹਿੰਦੂ ਹਿੰਦੁਸਤਾਨ ਤੋਂ ਬਾਗੀ ਹੋ ਕੇ ਖਾਲਿਸਤਾਨ ਦਾ ਝੰਡਾ ਚੁੱਕਣਾ ਹੀ ਸਭ ਕੁਝ ਹੈ। ਸਿੱਖ ਕੌਮ ਦਾ ਇੱਕ ਹਿੱਸਾ ਸ਼ਰੇਆਮ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਖਾਲਿਸਤਾਨ ਦੇ ਖਿਲਾਫ ਹੈ ਤੇ ਨਾਲ ਹੀ khalsa panth ਦਾ ਹਿੰਦੂਕਰਨ ਕਰਾਉਣ ਲਈ ਸਰਗਰਮ ਹੈ। ਉਸ ਹਿੱਸੇ ਨੂੰ ਕੋਈ ਸ਼ਰਮ ਜਾਂ ਕੌਮ ਦਾ ਡਰ ਨਹੀਂ ਤੇ ਆਮ ਸਿੱਖ ਦੇ ਜਜ਼ਬਾਤ ਦੀ ਭੋਰਾ ਵੀ ਪਰਵਾਹ ਨਹੀਂ। ਉਹਨਾਂ ਨੂੰ ਭਾਰਤੀ ਨਿਜ਼ਾਮ ਦੀ ਸ਼ਹਿ ਉੱਤੇ ਆਪਣੀ ਕੌਮ ਨਾਲ ਗੱਦਾਰੀ ਦਾ ਪੂਰਾ ਫਖਰ ਹੈ। ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਕੌਮ ਦੇ ਹਿੱਤਾਂ ਦਾ ਘਾਣ ਕਰਕੇ ਨਜ਼ਾਰੇ ਮਾਣਦਿਆਂ ਦੇਖ ਕੇ, ਕੁਰਸੀਆਂ ਤੇ ਅਹੁਦਿਆਂ ਦਾ ਨਿੱਘ ਮਾਣਦਾ ਦੇਖ ਕੇ ਆਮ ਸਿੱਖਾਂ ਨੂੰ ਵੀ ਭਾਰਤੀ ਨਿਜ਼ਾਮ ਦੇ ਜ਼ੁਲਮ ਨੂੰ ਅੱਖੋਂ ਪਰੋਖੇ ਕਰਕੇ ਮੌਜਾਂ ਮਾਣਨ ਨੂੰ ਦਿਲ ਕਰਦਾ। ਹਕੂਮਤ ਨੂੰ ਤਸੱਲੀ ਹੈ ਕਿ ਸਿੱਖ ਹੌਲੀ-ਹੌਲੀ 84 ਭੁੱਲ ਰਹੇ ਨੇ। ਸਿੱਖ ਕੌਮ ਦਾ ਦੂਜਾ ਹਿੱਸਾ ਮੰਨ ਚੁੱਕਾ ਹੈ ਕਿ khalsa panth ਦੀ ਬੋਲੀ, ਧਰਮ ਤੇ ਸੱਭਿਆਚਾਰ ਦੇ ਬਚਾਅ ਲਈ ਖਾਲਿਸਤਾਨ ਜ਼ਰੂਰੀ ਹੈ, ਨਹੀਂ ਤਾਂ ਸਿੱਖ ਧਰਮ ਦਾ ਹਾਲ ਬੋਦੀਆਂ ਵਰਗਾ ਹੋ ਸਕਦਾ ਹੈ। ਇਹ ਹਿੱਸਾ ਗਿਣਤੀ ਪੱਖੋਂ ਘੱਟ ਜ਼ਰੂਰ ਹੈ, ਪਰ ਸਿਦਕ, ਕੁਰਬਾਨੀ ਤੇ ਚੜ੍ਹਦੀ ਕਲਾ ਦੇ ਜਜ਼ਬੇ ਤਹਿਤ ਭਾਰਤੀ ਨਿਜ਼ਾਮ ਲਈ ਬਿਪਤਾ ਬਣਿਆ ਹੋਇਆ ਹੈ। ਸਿੱਖ ਕੌਮ ਦੇ ਜਿਸ ਹਿੱਸੇ ਨੇ ਭਾਰਤੀ ਮੁੱਖ ਧਾਰਾ ਦੀ ਈਨ ਮੰਨੀ ਹੋਈ ਹੈ, ਉਹ ਹਿੱਸਾ ਖਾਲਿਸਤਾਨੀਆਂ ਲਈ ਹਿੰਦੁਸਤਾਨੀਆਂ ਨਾਲੋਂ ਵੀ ਵੱਧ ਬਿਪਤਾ ਪਾਉਂਦਾ ਹੈ। ਭਾਰਤ ਮਾਤਾ ਦੇ ਲਾਲ ਅਕਸਰ ਹੀ ਕਲਗੀਧਰ ਦੇ ਲਾਲਾਂ ਨੂੰ ਜਤਾਉਂਦੇ ਨੇ ਕਿ ਅਸੀਂ ਭਾਰਤ ਵਿੱਚ ਹੀ ਸੁਰੱਖਿਅਤ ਹਾਂ, ਤੁਸੀਂ ਤਾਂ ਭਾਰਤ ਦੇ ਦੁਸ਼ਮਣ ਮੁਲਕਾਂ ਨਾਲ ਮਿਲ ਕੇ ਦੇਸ਼ ਦੇ ਟੁਕੜੇ ਕਰਨ ਤਹਿਤ ਖਾਲਿਸਤਾਨ ਦੀ ਗੱਲ ਕਰਦੇ ਹੋ। ਇਹ ਭਾਰਤੀ ਮੁੱਖ ਧਾਰਾ ਵਾਲੇ ਸਿੱਖ ਕਹਿੰਦੇ ਨੇ ਕਿ ਹਿੰਦੂਆਂ ਤੇ ਹਿੰਦੁਸਤਾਨ ਵੱਲੋਂ ਸਿੱਖਾਂ ਨਾਲ ਜੋ ਜ਼ੁਲਮ, ਧੋਖੇ ਤੇ ਗੱਦਾਰੀ ਹੋਈ ਹੈ, ਉਹ ਆਮ ਵਰਤਾਰਾ ਹੈ ਤੇ ਐਡੀ ਗੱਲ ਨਹੀਂ ਕਿ ਅਸੀਂ ਨਹੁੰ ਮਾਸ ਦਾ ਰਿਸ਼ਤਾ ਖਤਮ ਕਰਕੇ ਖਾਲਿਸਤਾਨ ਦੀ ਗੱਲ ਕਰਨ ਲੱਗ ਜਾਈਏ। ਭਾਰਤੀ ਨਿਜ਼ਾਮ ਨੂੰ ਇਹਨਾਂ ਸਿੱਖਾਂ ਉੱਤੇ ਪੂਰਾ ਯਕੀਨ ਹੈ ਕਿ ਖਾਲਿਸਤਾਨ ਦੇ ਰਾਹ ਵਿੱਚ ਇਹ ਸਿੱਖ ਪਹਾੜ ਬਣ ਕੇ ਖੜ੍ਹੇ ਹਨ। ਜਦ ਵੀ ਖਾਲਿਸਤਾਨੀ ਧਿਰ ਵੱਲੋਂ ਹਿੰਦੁਸਤਾਨ ਵਿੱਚ ਹਿੰਦੂਆਂ ਵੱਲੋਂ ਸਿੱਖੀ ਦੇ ਹਿੰਦੂਕਰਨ ਦਾ ਵਿਰੋਧ ਹੁੰਦਾ ਹੈ ਤਾਂ ਭਾਰਤੀ ਮੁੱਖ ਧਾਰਾ ਵਾਲੇ ਸਿੱਖ ਤੁਰੰਤ ਬ੍ਰਾਹਮਣਵਾਦੀ ਕਰਮਕਾਂਡ ਕਰਕੇ ਸਿੱਖਾਂ ਦਾ ਪੱਖ ਕਮਜ਼ੋਰ ਕਰਨ ਬਹਿ ਜਾਂਦੇ ਹਨ। ਉਸ ਮੌਕੇ ਖਾਲਸਾਈ ਸੋਚ ਵਾਲੇ ਸਿੱਖ ਆਸ ਕਰਦੇ ਨੇ ਕਿ akal takhat sahib ਤੋਂ ਸਿੱਖ ਰਹਿਤ ਮਰਿਆਦਾ ਦੀ ਗੱਲ ਹੋਵੇਗੀ ਤੇ ਬ੍ਰਾਹਮਣਵਾਦ ਦੇ ਝੰਡੇ ਚੁੱਕਣ ਵਾਲੇ ਸਿੱਖ ਨੂੰ ਲਾਹਨਤਾਂ ਪੈਣਗੀਆਂ, ਪਰ akal takhat sahib ਨੂੰ ਅਕਾਲੀਆਂ ਰਾਹੀਂ ਕਾਬੂ ਕਰੀ ਬੈਠੇ ਦਿੱਲੀ ਤੇ ਨਾਗਪੁਰ ਵਾਲੇ ਕੁਝ ਨਹੀਂ ਹੋਣ ਦਿੰਦੇ। ਹਿੰਦੁਸਤਾਨ ਜਿੰਦਾਬਾਦ ਵਾਲੇ ਸਿੱਖ ਦਿਨ ਰਾਤ ਭਾਰਤੀ ਨਿਜ਼ਾਮ ਦੀ ਸ਼ਹਿ ਉੱਤੇ ਖਾਲਿਸਤਾਨ ਵਿਰੋਧੀ ਮਾਹੌਲ ਸਿਰਜਣ ਦੇ ਨਾਲ ਨਾਲ ਪੂਰੀ ਜਿੱਦ ਫੜੀ ਬੈਠੇ ਨੇ ਕਿ ਖਾਲਿਸਤਾਨੀਆਂ ਨੂੰ ਬੇਦਿਲੀ ਦੇ ਦਰਿਆ ਵਿੱਚ ਰੋੜ੍ਹ ਦੇਣਾ ਹੈ ਤੇ ਮਾਯੂਸ ਕਰਕੇ ਉਦਾਸੀ ਦੇ ਸਮੁੰਦਰ ਵਿੱਚ ਡਬੋ ਦੇਣਾ ਹੈ ਤੇ ਇਹੋ ਜਿਹੇ ਦਿਨ ਲਿਆਉਣੇ ਨੇ ਕਿ ਕੋਈ ਖਾਲਸੇ ਤੇ ਖਾਲਿਸਤਾਨ ਦੀ ਗੱਲ ਨਾ ਕਰੇ ਤੇ ਖਾਲਿਸਤਾਨੀ ਸੋਚ ਵਾਲੇ ਸਿੱਖਾਂ ਤੋਂ ਲੁਕਦੇ ਬਚਦੇ ਫਿਰਨ। ਭਾਰਤੀ ਨਿਜ਼ਾਮ ਦੇ ਫੈਲਾਏ ਜਾਲ ਵਿੱਚ ਫਸੇ ਹੋਏ ਇਹ ਸਿੱਖ ਆਪਦੀ ਕੌਮ ਦੇ ਯੋਧਿਆਂ ਖਿਲਾਫ ਨਫ਼ਰਤ ਨਾਲ ਭਰੇ ਫਿਰਦੇ ਨੇ ਕਿ ਸਾਨੂੰ ਸਿੱਖੀ ਦਾ ਬੇੜਾ ਗਰਕ ਨਹੀਂ ਕਰਨ ਦਿੰਦੇ, ਸਿੱਖੀ ਦਾ ਭੋਗ ਨਹੀਂ ਪਾਉਣ ਦਿੰਦੇ। ਜਦ ਪੈਰ ਪੈਰ ਉੱਤੇ ਭਾਰਤੀ ਬਿਰਤਾਂਤ ਅਤੇ ਭਾਰਤੀ ਮੁੱਖ ਧਾਰਾ ਵਾਲੇ ਸਿੱਖ ਛਾਏ ਹੋਏ ਨੇ, ਤਾਂ ਖਾਲਿਸਤਾਨੀ ਸਿੱਖ ਤੂਫਾਨ ਦੇ ਉਲਟ ਕਿਸ਼ਤੀ ਚਲਾਉਣ ਲਈ ਜੂਝ ਰਹੇ ਨੇ। ਧੰਨ ਹੈ ਖਾਲਿਸਤਾਨੀਆਂ ਦਾ ਜਜ਼ਬਾ ਕਿ ਉਹ ਵਿਖੜੇ ਮਾਹੌਲ ਵਿੱਚ ਵੀ ਝੰਡਾ ਚੁੱਕੀ ਫਿਰਦੇ ਨੇ। ਖਾਲਿਸਤਾਨੀ ਧਿਰ ਦਾ ਹਾਲ ਦਸਮ ਪਾਤਸ਼ਾਹ ਦਾ ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜਾ ਸਾਹਿਬ ਦੇ ਵਿਚਕਾਰਲੇ ਵਕਤ ਨਾਲ ਮਿਲਦਾ ਹੈ। ਜਾਵੇ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਅਣਜਾਣੀ ਮੰਜ਼ਿਲ ਵੱਲ ਵਧ ਰਹੇ ਸੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਦੇ ਵਿਛੋੜੇ ਪੈ ਗਿਆ ਉਸ ਵੇਲੇ ਦਾ ਸੁਣ ਲਿਓ ਹਾਲ ਜੀ। khalsa panth ਦੇ ਸੁਰੱਖਿਅਤ ਭਵਿੱਖ ਲਈ ਖਾਲਿਸਤਾਨ ਦੀ ਲੜਾਈ ਲੜਨ ਵਾਲਿਆਂ ਨੂੰ ਘੇਰਿਆ ਤੇ ਘੇਰਿਆ ਜਾ ਰਿਹਾ ਹੈ ਕਿ ਇਹ ਕਿਹੜੀ ਲੜਾਈ ਹੈ, ਛੱਡੋ ਇਹਨੂੰ, ਕੋਈ ਫਾਇਦਾ ਕੀ ਖੱਟਿਆ, ਇੰਨਾ ਨੁਕਸਾਨ ਹੋ ਗਿਆ। ਵਿਕਾਸ ਤੇ ਤਰੱਕੀ ਲਈ ਭਾਰਤੀ ਨਿਜ਼ਾਮ ਵਿੱਚ ਵੋਟਾਂ ਰਾਹੀਂ ਅਹੁਦੇ ਲਵੋ, ਕੌਮ ਦਾ ਕੁਝ ਸੋਚੋ। ਖਾਲਿਸਤਾਨ ਤਾਂ ਬਣਦਾ ਨਹੀਂ, ਪਰ ਤੁਸੀਂ ਐਵੇਂ ਹੀ ਸਾਡੇ ਲਈ ਬਿਪਤਾ ਵਧਾ ਰਹੇ ਹੋ। ਖਾਲਿਸਤਾਨ ਵਿਰੋਧੀ ਹਿੰਦੁਸਤਾਨੀ ਸਿੱਖ ਕਹਿ ਰਹੇ ਨੇ ਕਿ ਬਸ ਹੁਣ ਖਤਮ ਕਰੋ ਗੱਲ, ਭਾਰਤ ਵਿੱਚ ਹੀ ਰਹਿ ਕੇ ਵਕਤ ਟਪਾਉਣਾ ਸਿੱਖੋ। ਸਿੰਬੋਲਿਕ ਜਸਟਿਸ, ਸਟੇਟਲੈਸ ਨੇਸ਼ਨ, ਮੁਲਕ ਵਿਹੂਣੀ ਕੌਮ ਨੂੰ ਆਪਣਾ ਮੁਲਕ ਕਾਇਮ ਕਰਨ ਤੋਂ ਰੋਕ ਕੇ ਗੁਲਾਮ ਰਹਿਣ ਦੇ ਲਈ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਛਿੱਤਰ ਖਾ ਕੇ ਸ਼ਾਨ ਨਾਲ ਜਿਉਣਾ ਹੀ ਲੋਕਤੰਤਰ ਹੈ। ਸਵਾਲ ਤਾਂ ਕਰਨੇ ਬਣਦੇ ਨੇ ਭਾਰਤੀ ਨਿਜ਼ਾਮ ਦੇ ਹਮਾਇਤੀ ਸਿੱਖਾਂ ਨੂੰ ਕਿ ਇਸ ਤਰ੍ਹਾਂ ਕੌਮ ਬਚ ਸਕਦੀ ਹੈ? ਪਰ ਸਵਾਲ ਪੁੱਛਿਆ ਜਾ ਰਿਹਾ ਕੌਮ ਦੇ ਭਵਿੱਖ ਨੂੰ ਸੁਰੱਖਿਅਤ ਰੱਖਣ ਲਈ ਖਾਲਿਸਤਾਨ ਦੇ ਰਾਹ ਤੁਰੇ ਲੋਕਾਂ ਨੂੰ ਕਿ ਤੁਹਾਡੀ ਪ੍ਰਾਪਤੀ ਕੀ ਹੈ? ਕੌਮ ਦਾ ਘਾਣ ਕਰਾਉਣ ਵਾਲਿਆਂ ਨੂੰ ਕੋਈ ਸਵਾਲ ਨਹੀਂ, ਕੌਮ ਦੇ ਹਿੱਤਾਂ ਨੂੰ ਬਚਾਉਣ ਬਦਲੇ ਦਸ਼ੋਟੇ ਕੱਟਣ ਵਾਲਿਆਂ ਨੂੰ ਬਗੈਰ ਦੋਸ਼ ਤੋਂ ਫਾਹੇ ਟੰਗਿਆ ਜਾ ਰਿਹਾ। ਜਿਵੇਂ ਸਿੱਖ ਕੌਮ ਦੀ ਅਧੋਗਤੀ ਲਈ ਸਿਰਫ ਖਾਲਿਸਤਾਨੀ ਜ਼ਿੰਮੇਵਾਰ ਹੋਣ ਤੇ ਭਾਰਤੀ ਹਕੂਮਤ ਦਾ ਤੇ ਉਹਦੀ ਈਨ ਮੰਨ ਕੇ ਸਿੱਖ ਕੌਮ ਨਾਲ ਗੱਦਾਰੀ ਕਰਨ ਵਾਲਿਆਂ ਦਾ ਕੋਈ ਦੋਸ਼ ਹੀ ਨਾ ਹੋਵੇ। ਪਹਿਲਾਂ ਮੈਂ ਕਦੇ ਕਾਰ ਨਹੀਂ ਸੀ ਚਲਾਈ, ਫਿਰ ਸਿੱਖੀ, ਹੁਣ ਕਈ ਸਾਲ ਹੋ ਗਏ ਚਲਾ ਰਿਹਾ ਹਾਂ। ਬੜੀ ਵੇਰ ਕਾਰ ਚਲਾਉਂਦਿਆਂ ਗੜਬੜ ਹੋਈ ਹੈ, ਪਰ ਹਰ ਤਜਰਬਾ ਸਿੱਖ ਹੁੰਦਾ ਹੈ। ਗਲਤੀ ਕਰ ਕਰਕੇ ਡਰਾਈਵਿੰਗ ਸੁਧਰ ਰਹੀ ਹੈ। ਇਸੇ ਤਰ੍ਹਾਂ ਖਾਲਿਸਤਾਨ ਦੇ ਰਾਹ ਪੈਣ ਵਾਲਿਆਂ ਸਿੱਖਾਂ ਤੋਂ ਵੀ ਗਲਤੀਆਂ ਹੋਈਆਂ ਹੋਣਗੀਆਂ, ਗਲਤ ਫੈਸਲੇ ਤੇ ਗਲਤ ਕਦਮ ਚੁੱਕੇ ਗਏ ਹੋਣਗੇ, ਪਰ ਖਾਲਿਸਤਾਨੀ ਸਿੱਖ ਕੌਮ ਦੀ ਚੜ੍ਹਤ ਬਣਾਉਣ ਦੀ ਭਾਵਨਾ ਤਹਿਤ ਲੜ ਰਹੇ ਨੇ, ਜਦਕਿ ਹਿੰਦੁਸਤਾਨ ਜਿੰਦਾਬਾਦ ਵਾਲੇ ਸਿੱਖ ਉਸ ਨਿਜ਼ਾਮ ਦਾ ਹਿੱਸਾ ਹਨ ਜਿਸ ਦਾ ਮਕਸਦ ਸਿੱਖੀ ਦਾ ਖੁਰਾ ਖੋਜ ਮਿਟਾਉਣ ਤੇ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਦਰਸਾਉਣਾ ਹੈ। ਇਸ ਮੌਕੇ ਮੀਡੀਆ ਰਾਹੀਂ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਖਾਲਿਸਤਾਨੀ ਧਿਰ ਗਲਤ ਹੈ, ਬੇਲੋੜੀ ਹੈ ਤੇ ਕੋਈ ਪ੍ਰਾਪਤੀ ਨਹੀਂ ਕਰ ਸਕਦੀ, ਜਿਵੇਂ ਹਿੰਦੁਸਤਾਨੀ ਸਿੱਖਾਂ ਵਾਲੀ ਧਿਰ ਨੇ ਸਿੱਖ ਹਿੱਤਾਂ ਤੇ ਹੱਕ ਦੀ ਡਟ ਕੇ ਰਾਖੀ ਕਰਕੇ ਇਤਿਹਾਸ ਸਿਰਜਿਆ ਹੋਵੇ। ਹਕੀਕਤ ਇਹ ਹੈ ਕਿ ਭਾਰਤੀ ਹਕੂਮਤ ਦੀ ਪੁੱਛ ਬਣੇ ਸਿੱਖ ਜੇ ਭਾਰਤੀ ਨਿਜ਼ਾਮ ਤੋਂ ਸਿੱਖ ਕੌਮ ਦੇ ਹਿੱਤਾਂ ਦੀ ਰਾਖੀ ਕਰਨ ਕਰਾਉਣ ਵਿੱਚ ਸਫਲ ਰਹੇ ਹੁੰਦੇ ਤਾਂ ਖਾਲਿਸਤਾਨ ਦੀ ਗੱਲ ਹੀ ਨਹੀਂ ਸੀ ਹੋਣੀ। ਇਤਿਹਾਸਕ ਮਜ਼ਾਕ ਦੇਖੋ, ਭਾਰਤੀ ਨਿਜ਼ਾਮ ਨਾਲ ਖੜਨ ਵਾਲੇ ਜਿਹੜੇ ਸਿੱਖ ਆਪਣੀ ਕੌਮ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕੇ, ਹੁਣ ਖਾਲਿਸਤਾਨੀਆਂ ਨੂੰ ਪੁੱਛਦੇ ਫਿਰਦੇ ਨੇ ਕਿ ਤੁਸੀਂ ਕੌਮ ਲਈ ਕੀਤਾ ਕੀ ਹੈ। ਭਾਈ, ਖਾਲਿਸਤਾਨੀਆਂ ਦਾ ਹਿੰਦੀ ਹਿੰਦੂ ਹਿੰਦੁਸਤਾਨ ਤੋਂ ਬਾਗੀ ਹੋ ਕੇ ਖਾਲਿਸਤਾਨ ਦਾ ਝੰਡਾ ਚੁੱਕਣਾ ਹੀ ਸਭ ਕੁਝ ਹੈ।